ਜੋ ਵਪਾਰ ਮੰਡਲ ਨੇ ਮੀਟਿੰਗ ਕੀਤੀ, ਇਹ ਜੋ ਫੈਸਲਾ ਲਿਆ ਗਿਆ, ਸ਼ਹਿਰ ਦੇ ਵਿੱਚ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ, ਲੁੱਟ ਮਾਰ, ਆਮ ਜਵਾਕ ਅੱਪੇ ਲੈ ਕੇ ਫਿਰਨਾ ਔਰ ਇੱਕ ਦਹਿਸ਼ਤ ਦਾ ਮਾਹੌਲ ਬਣਿਆ, ਆਮ ਆਦਮੀ ਨੂੰ ਜੀਣਾ ਜਿਹੜਾ ਹੈ ਬਹੁਤ ਮੁਸ਼ਕਲ ਹੋ ਗਿਆ। ਉਹਨੂੰ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਵਪਾਰ ਮੰਡਲ ਨੇ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਹੈ ਕਿ ਵੀਰਵਾਰ ਨੂੰ ਇੱਕ ਵਾਰੀ ਦੋ ਵਜੇ ਤੱਕ ਬੰਦ ਰੱਖਿਆ ਜਾਏਗਾ, ਤਾਂ ਕਿ ਪੁਲਿਸ ਜਿਹੜੀ ਹੈਗੀ, ਬਿਲਕੁਲ ਪ੍ਰਸ਼ਾਸਨ ਸਾਰਾ ਫਾਜ਼ਿਲਕਾ ਦੇ ਵਿੱਚ ਬੜੀ ਬੁਰੀ ਤਰ੍ਹਾਂ ਫੇਲ ਹੋ ਚੁੱਕਿਆ ਹੈ। ਨਾ ਤਾਂ ਕਿਸੇ ਨੂੰ ਕੋਈ ਡਰ ਹੈ, ਨਾ ਕੋਈ ਕਿਸੇ ਦਾ ਚੀਜ਼ ਹੈ ਔਰ ਲੋਕ ਡਰਦੇ ਹੈਗੇ ਨੇ। ਪੁਲਿਸ ਨੂੰ ਜਗਾਉਣ ਵਾਸਤੇ, ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਇੱਕ ਵਾਰੀ ਅਸੀਂ ਜਿਹੜਾ ਹੈਗਾ ਸਾਰੀ ਮੀਟਿੰਗ ਬੁਲਾ ਕੇ ਸਾਰੀਆਂ ਯੂਨੀਅਨਾਂ ਨੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਕਿ ਇੱਕ ਵਾਰੀ ਚਾਰ ਘੰਟੇ ਦਾ ਬੰਦ ਕਰ ਦਿੱਤਾ ਜਾਵੇ। ਅਗਰ ਪ੍ਰਸ਼ਾਸਨ ਫਿਰ ਵੀ ਨਹੀਂ ਕੁਝ ਸੁਧਾਰ ਕਰਦਾ, ਫਿਰ ਹੋਰ ਸਖਤ ਕਦਮ ਉਠਾਏ ਜਾਣ। ਬਿਲਕੁਲ ਇਹ ਜਿਹੜਾ ਹੈਗਾ ਤਿੰਨ ਘੰਟਿਆਂ ਦਾ ਪੂਰਾ ਧਰਨਾ ਦਿੱਤਾ ਜਾਵੇਗਾ ਚੌਂਕ ਘੰਟਾ ਦੇ ਘਰ ਦੇ ਵਿੱਚ। ਮੇਰੀ ਦੋ ਵਾਰੀ ਐਸਐਸਪੀ ਨਾਲ ਇਸ ਬਾਬਤ ਗੱਲ ਹੋ ਚੁੱਕੀ ਹੈ, ਸਾਡਾ ਪ੍ਰਤੀਨਿਧੀ ਮੰਡਲ ਮਿਲ ਚੁੱਕਿਆ ਹੈ ਇਹਨੂੰ, ਲੇਕਿਨ ਅਸੀਂ ਬਾਰ-ਬਾਰ ਮਿਲਣ ਤੋਂ ਬਾਅਦ ਵੀ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ। ਇਹ ਸਾਡਾ ਅਲਟੀਮੇਟ ਜਿਹੜਾ ਹੈਗਾ, ਪਹਿਲਾਂ ਤਾਂ ਵੀਰਵਾਰ ਦੋ ਘੰਟਿਆਂ ਵਾਸਤੇ, ਤਿੰਨ ਘੰਟਿਆਂ ਵਾਸਤੇ ਅਸੀਂ ਬੰਦ ਕਰ ਰਹੇ ਹਾਂ ਔਰ ਉਸ ਤੋਂ ਬਾਅਦ ਫਰਦਰ ਅਗਰ ਹਫਤੇ ਦੇ ਵਿੱਚ ਫਿਰ ਸੁਧਾਰ ਨਹੀਂ ਹੁੰਦਾ, ਫਿਰ ਅਸੀਂ ਸਖਤ ਸਟੈਪ ਚੱਕਾਂਗੇ।
ਕੋਈ ਵੀ ਉਹਨੂੰ ਕੋਈ ਫਰਕ ਨਹੀਂ ਪੈਂਦਾ, ਆਓ ਨਾ ਆਓ, ਬਸ ਤੁਸੀਂ ਜਾਓ, ਤੁਹਾਨੂੰ ਹਫ਼ਤੇ ਦੱਸਾਂਗੇ, ਪਰ ਕੋਈ ਜਵਾਬ ਨਹੀਂ ਉਹਨਾਂ ਦਾ, ਨਾ ਹੀ ਉਹਨਾਂ ਦੁਆਰਾ ਬੁਲਾਇਆ। ਸ਼ਰੇਆਮ ਬਾਜ਼ਾਰ ਚ ਫਰਸ਼ ਜੋ ਪਿੱਛੇ ਵੀ ਕਾਪੇ ਚੱਲੇ ਨੇ, ਬਕਾਇਦਾ ਉੱਥੇ ਬੈਠ ਰਹੇ ਨੇ ਬੰਦੇ, ਕੋਈ ਪੁਲਿਸ ਪਕੜਨ ਨਹੀਂ ਆਈ ਉਹਨਾਂ ਨੂੰ। ਬਕਾਇਦਾ ਫੋਨ ਵੀ ਕੀਤਾ, ਪੁਲਿਸ ਥੱਲੇ ਹੋ ਕੇ ਫਿਰ ਵਾਪਸ ਆ ਗਈ। ਇਹ ਬਾਜ਼ਾਰ ਦੇ ਹਾਲਾਤ ਮੇਨ ਬਾਜ਼ਾਰਾਂ 'ਚ, ਆਮ ਬਾਜ਼ਾਰ ਕੀ ਹਾਲ, ਸਾਈਡਾਂ ਤੇ ਕੀ ਹਾਲ ਹੋਏਗਾ ਜੀ? ਇਹ ਲਈ ਬਿਜ਼ਨਸਮੈਨ ਹਰੇਕ ਪਰੇਸ਼ਾਨ ਨੇ, ਦੁਕਾਨਦਾਰ ਕਿੰਦਰ ਬਰਦਾਸ਼ਤ ਕਰੇਗਾ ਫਿਰ? ਇਸ ਲਈ ਸਟੈਪ ਚੱਕਿਆ ਗਿਆ। ਅਗਰ ਇਹ ਫਿਰ ਨਾ ਕਰ ਵੀ ਪੂਰੀ, ਫਿਰ ਇਸ ਵੱਲ ਇੱਛੀ ਲਗਾ ਬੰਦ ਵੀ ਕਰ ਸਕਦੇ ਇਸ ਦਾ। ਰੋਜ਼ ਹੀ ਹੋ ਰਹੀ ਹੈ, ਕੋਈ ਦਿਨ ਖਾਲੀ ਜਾ ਹੀ ਨਹੀਂ ਰਿਹਾ ਕੋਈ ਵੀ। ਬਿਨਾਂ ਨਾਗਾ ਹੋ ਰਹੀਆਂ ਨੇ, ਬਿਨਾਂ ਨਾਗਾ ਕਾਪੇ ਖਾਈ ਜਾਂਦੇ ਨੇ, ਪਰ ਦੁਕਾਨ ਤੇ ਕਿੰਦਰ ਬਰਦਾਸ਼ਤ ਕਰੇਗਾ? ਬਾਹਰ ਨਹੀਂ ਆ ਸਕਦੀ। ਕਦੇ ਪਰਸ ਖੋਇਆ ਜਾਂਦਾ ਹੈ, ਕਦੇ ਉਹਨਾਂ ਸੋਨਾ ਖੋਇਆ ਜਾਂਦਾ ਹੈ, ਕਦੇ ਉਹਦੀ ਵਾਲੀ ਲਾਈ ਜਾਂਦੀ ਹੈ। ਇਹ ਕੋਈ ਹਾਲਾਤ ਇੱਕ ਸਾ ਕੋਈ ਵਧੀਆ ਨਹੀਂ ਅੱਛੇ ਕਹਿੰਦੇ। ਪੁਲਿਸ ਦਾ ਕੰਮ ਤੇ ਹੀ ਚੋਰਾਂ ਨੂੰ ਬਚਾਉਣਾ ਸਭ ਤੋਂ ਪਹਿਲੇ ਤਾਂ। ਆਮ ਪਬਲਿਕ ਕੋਈ ਵੈਲਿਊ ਨਹੀਂ ਹੈ, ਕੁਛ ਮਰਜ਼ੀ ਹੋਈ ਜਾਵੇ। ਫੋਨ ਕਦੋਂ ਉਸ ਬਾਅਦ ਬਾਜੂ ਨਹੀਂ ਆਉਂਦੇ ਉਹ, ਮੇਰੇ ਉਸ ਬਾਅਦ ਵੀ ਆਉਂਦੇ ਆਏ ਨੇ ਤਾਂ ਫਿਰ ਨਹੀਂ ਬੰਦੇ ਲੈ ਕੇ ਜਾਂਦੇ ਹੋ। ਬਗੈਰ ਸ਼ਰੇਆਮ ਮੈਂ ਵੇਖੇ ਉੱਤੇ ਬੈਠੇ ਨੇ, ਥੱਲੇ ਉੱਠ ਕੇ ਵਾਪਸ ਚਲੀ ਗਈ ਪੁਲਿਸ। ਹਮ, ਕੋਈ ਕੋਈ ਦੋ ਮਹੀਨੇ, ਕੋਈ ਤਿੰਨ ਮਹੀਨੇ, ਕੋਈ ਐਡਵਾਂਸ ਚਲੀ ਜਾਂਦੇ ਨੇ, ਕੋਈ ਕੰਮ ਨਹੀਂ ਰਿਹਾ, ਕੋਈ ਸੁਣਾਈ ਨਹੀਂ ਹੈ। ਪਿਛਲੇ ਸਾਡਾ ਇੱਕ ਸਾਡਾ ਹੀ ਲਾਈਨ ਲਾਈਨ ਦਾ ਸੀ ਲਾਦੂ ਕਾ, ਸਵਾ ਦੋ ਵਜੇ ਬੈਂਕ ਦੇ ਅੱਗੇ ਉਹਨੂੰ ਕਾਪੇ ਨਾਲ ਉਹਦੀ ਕਾਰ ਤੋੜੀ ਬੜੇ, ਉਹ ਵਿਚਾਰਾ ਭੱਜ ਗਿਆ, ਕੈਸ਼ ਸੀ ਉਹਦੇ ਕੋਲੋਂ, ਘਰ ਦੇ ਅੰਦਰ ਵੜ ਗਿਆ ਤੇ ਬਚ ਗਿਆ। ਬੰਦੇ ਦੀ ਅਸੀਂ ਫਰੋਡ ਪ੍ਰੂਫ ਦਿੱਤੇ ਆ, ਬੰਦੇ ਵਾਲੇ ਹੈਗੇ ਨੇ, ਫਿਰ ਹੀ ਕੋਈ ਕਾਰਵਾਈ ਨਹੀਂ ਹੋਈ। ਇਹ ਪਰਚਾ ਕਢਾਉਣ ਜੀ ਪਰਚਾ ਨਹੀਂ ਕੱਢਦੇ, ਐਫ ਨਹੀਂ ਕੀਤੀ ਉਹਨਾਂ ਨੇ, ਉਹ ਬੜੀ ਮੁਸ਼ਕਿਲ ਕੀਤੀ ਉਹਨਾਂ ਨੇ। ਉਹ ਬੰਦੇ ਨੇ ਤੁਸੀਂ ਚੁੱਪ ਜਾਓ ਜੀ। ਹਲੀ ਬਿਜ਼ਨਸ ਕਿਉਂ ਕਿੰਦੇ ਚੁੱਕਾਂਗੇ, ਦੁਕਾਨ ਤੇ ਕਿੰਦੇ ਚੁੱਕੇਗਾ?